ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਇਸ ਦੌਰਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਨੂੰ ਨਤਮਸਤਕ ਹੋਣ ਸੰਗਤਾਂ ਆਪਣੇ ਵਾਹਨਾਂ ਤੇ ਪਹੁੰਚ ਰਹੀਆਂ ਨੇ। ਇਸ ਦੌਰਾਨ ਕੁਝ ਲੋਕ ਆਪਣੀ ਅਣਗਹਿਲੀ ਕਾਰਨ ਕਈ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਪਾ ਦਿੰਦੇ ਨੇ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਖੰਨਾ ਜੀਟੀ ਰੋਡ ਤੇ, ਜਿੱਥੇ ਕਪੂਰਥਲਾ ਤੋਂ ਫਤਿਹਗੜ੍ਹ ਸਾਹਿਬ ਜਾ ਰਹੀ ਇੱਕ ਟਰਾਲੀ ਟਰੈਕਟਰ ਚਾਲਕ ਦੀ ਅਣਗਹਿਲੀ ਕਾਰਨ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਕਾਰਨ ਦੋ ਵਿਅਕਤੀ ਫੱਟੜ ਹੋ ਗਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਜਿਹੜੀ ਕਿ ਟਰੈਕਟਰ ਟਰਾਲੀ ਨੂੰ ਦੇਖ ਸਕਦੇ ਹੋ ਕਿ ਕਿੰਨੀ ਰਫ਼ਤਾਰ ਦੇ ਨਾਲ ਉਹ ਲੈ ਕੇ ਜਾ ਰਿਹਾ। ਤਾਂ ਇਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ, ਜਿਸ ਦੇ ਵਿੱਚ ਟਰਾਲੀ ਦੀ ਰਫ਼ਤਾਰ ਕਾਫੀ ਤੇਜ਼ ਵਿਖਾਈ ਦੇ ਰਹੀ ਹੈ। ਰਾਹਗੀਰਾਂ ਦੇ ਅਨੁਸਾਰ ਚਾਲਕ ਗਲਤ ਢੰਗ ਦੇ ਨਾਲ ਟਰਾਲੀ ਚਲਾ ਸੀ, ਜਿਸ ਕਾਰਨ ਦੋ ਵਿਅਕਤੀ ਦੇ ਸੱਟ ਵੱਜੀ ਹੈ, ਜਿਨ੍ਹਾਂ ਨੂੰ ਖੰਨਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਕੀ ਨਾਮ ਹੈ ਤੁਹਾਡਾ?
ਸਤਨਾਮ ਸਿੰਘ ਜੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹ ਸਾਰੇ ਇੱਕ ਟਰਾਲੀ ਆ ਰਹੀ ਸੀ ਸੰਗਤ ਦੀ ਆਪਣੇ ਦੋਰਾਹਾ ਤੋਂ ਖੰਨੇ ਵਾਲੀ ਸਾਈਡ ਨੂੰ, ਤੇ ਟਰਾਲੀ ਮਤਲਬ ਜਿਹੜਾ ਬੰਦਾ ਚਲਾ ਰਿਹਾ ਸੀ ਅਣਜਾਣ ਕਹਿੰਦੇ ਚਲਾ ਰਿਹਾ ਸੀ ਗੱਡੀ ਨੂੰ, ਤਾਂ ਟਰਾਲੀ ਆਪਣੇ ਮੋਨਪੁਰ ਕੋਲੇ ਪਲਟ ਗਈ।
ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ ਉਹਦੇ 'ਚ?
ਇਹਦੇ ਵਿੱਚ ਤਕਰੀਬਨ 9 ਕੁ ਸਵਾਰੀਆਂ ਦੱਸੇ ਜਾਂਦੇ ਨੇ ਜੀ।
ਤੇ ਕਿੱਥੋਂ ਆ ਰਹੇ ਸੀ ਇਹ?
ਇਹ ਨਕੋਦਰ ਸਾਈਡ ਤੋਂ ਆ ਰਹੇ ਸੀ ਸਰ।
ਕਿੱਥੇ ਜਾ ਰਹੇ ਸੀ ਇਹ?
ਇਹ ਆਪਣੇ ਫਤਿਹਗੜ੍ਹ ਸਾਹਿਬ ਨੂੰ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਇੱਕ ਸੀਰੀਅਸ ਆ ਜੀ ਮੁੰਡਾ ਜੀ, ਉਹਨੂੰ ਆਪਾਂ ਹਸਪੀਟਲ ਦਾਖਲ ਕਰਵਾਤਾ ਸਿਵਲ ਦੇ ਵਿੱਚ ਤੇ ਅੰਦਰ ਦਾਖਲ ਕਰਵਾ ਕੇ ਆਏ ਹਾਂ।
ਜੀ। ਤੇ ਸਪੀਡ ਕਿੰਨੀ ਕੁ ਸੀਗੀ ਟਰਾਲੀ ਦੀ?
ਸਪੀਡ ਹੋਣੀ ਹੈ ਜੀ ਘੱਟੋ ਘੱਟ 50-60 ਦੀ ਸਪੀਡ ਤੋਂ ਉੱਪਰ ਹੋਣੀ ਹੈ ਗੱਡੀ।
ਤੇ ਤੁਹਾਨੂੰ ਕੀ ਲੱਗਦਾ ਵੀ ਕਿਹਦਾ ਕਸੂਰ ਹੈ ਇਸ 'ਚ?
ਹਾਂਜੀ, ਇਹ ਡਰਾਈਵਰ ਦਾ ਕਸੂਰ ਹੈ, ਕਹਿੰਦੇ ਡਰਾਈਵਰ ਅਣਜਾਣ ਗੱਡੀ ਚਲਾ ਰਿਹਾ ਟਰਾਲੀ।
ਕਿਹਦਾ ਕਸੂਰ ਲੱਗ ਰਿਹਾ ਤੁਹਾਨੂੰ? ਕੀ ਨਾਮ ਹੈ ਤੁਹਾਡਾ?
ਗੁਰਜੀਤ ਸਿੰਘ ਜੀ।
ਤੇ ਕੀ ਹੋਇਆ ਐਕਸੀਡੈਂਟ ਹੋਇਆ?
ਇਹ ਗੱਗੜ ਮਾਜਰੇ ਕੋਲ ਹੋਇਆ ਵਾ।
ਤੇ ਕਾਹਦਾ ਸੀਗਾ ਇਹ?
ਹਾਂਜੀ, ਟਰਾਲੀ ਟਰੈਕਟਰ ਸੀਗੇ, ਟਰਾਲੀ 'ਤੇ ਆ ਰਹੇ ਸੀ, ਫਤਿਹਗੜ੍ਹ ਸਾਹਿਬ ਨੂੰ ਜਾ ਰਹੇ ਸੀ, ਨਕੋਦਰ ਸਾਈਡ ਤੋਂ ਆ ਰਹੇ ਸੀਗੇ। ਗੱਗੜ ਮਾਜਰੇ ਕੋਲ ਨਾ ਟਰਾਲੀ ਘੁੰਮ ਗਈ, ਉੱਭਰਦੀ ਆ ਰਹੀ ਸੀਗੀ, ਅਣਜਾਣ ਡਰਾਈਵਰ ਚਲਾ ਰਿਹਾ ਸੀਗਾ।
ਕਿੰਨੀ ਸਪੀਡ ਹੋਣੀ ਹੈ ਟਰਾਲੀ ਦੀ?
ਸਪੀਡ ਹੋਊਗੀ 60-70 ਦੇ ਕਰੀਬ ਸਪੀਡ ਹੋਊਗੀ ਇਹਨਾਂ ਦੀ ਟਰਾਲੀ ਦੀ।
ਤੇ ਕਿੱਥੇ ਜਾ ਰਹੇ ਸੀ ਇਹ?
ਇਹ ਫਤਿਹਗੜ੍ਹ ਸਾਹਿਬ ਜਾ ਰਹੇ ਸੀ।
ਤੇ ਹੁਣ ਕਿੱਦਾਂ ਹਾਲਤ ਕਿੱਦਾਂ?
ਹੁਣ ਇੱਕ ਸੀਰੀਅਸ ਆ, ਬਾਕੀ ਚੱਲ ਰਹੀ ਹੈ, ਟਰੀਟਮੈਂਟ ਚੱਲ ਰਿਹਾ।
ਕਿੰਨੇ ਕੁ ਲੋਕ ਸੀਗੇ ਗੱਡੀ?
8 ਤੇ 8-9 ਜਣੇ ਦੇ ਕਰੀਬ ਸੀਗੇ ਟਰਾਲੀ 'ਚ।
ਉੱਥੇ ਹੀ ਜਿਹੜੇ ਹਸਪਤਾਲ ਦੇ ਵਿੱਚ ਫੱਟੜਾਂ ਨੂੰ ਦਾਖਲ ਕਰਵਾਇਆ ਗਿਆ, ਉੱਥੇ ਦੇ ਡਾਕਟਰ ਦਾ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਕਿਹਾ ਕਿ ਇਹਨਾਂ ਦੀ ਹਾਲਤ ਠੀਕ ਹੈ।
ਜਿਹੜੇ ਦੋ ਇੱਥੇ ਆਏ ਐਕਸੀਡੈਂਟ ਕੇਸ ਦੇ ਵਿੱਚ,
ਇਹ ਸਾਡੇ ਕੋਲ ਦੋ ਪੇਸ਼ੈਂਟ ਆਏ ਨੇ। ਇਹ ਸਾਨੂੰ ਦੱਸ ਰਹੇ ਕਿ ਇਹ ਕੋਈ ਟਰਾਲੀ ਸਭਾ 'ਤੇ ਜਾ ਰਹੀ ਸੀ ਫਤਿਹਗੜ੍ਹ ਸਾਹਿਬ ਅਤੇ ਉਹ ਪਲਟ ਗਈ ਹੈ। ਤਾਂ ਉਸ ਦੇ ਕਰਕੇ ਇੱਕ ਪੇਸ਼ੈਂਟ ਸਾਡੇ ਕੋਲ ਆਕਾਸ਼ਦੀਪ ਆਇਆ, ਇੱਕ ਰਣਜੀਤ ਹੈ। ਅਤੇ ਆਕਾਸ਼ਦੀਪ ਪੇਸ਼ੈਂਟ ਦੇ ਥੋੜ੍ਹੀ ਸੱਟ ਜ਼ਿਆਦਾ ਹੈ, ਤਾਂ ਉਹਦੀ ਕੰਡੀਸ਼ਨ ਥੋੜ੍ਹੀ ਹਜੇ ਨਾਜ਼ੁਕ ਹੈ। ਫਸਟ ਏਡ ਸਾਡੇ ਵੱਲੋਂ ਕਰ ਦਿੱਤੀ ਗਈ ਹੈ ਕੰਪਲੀਟ, ਲੇਕਿਨ ਉਸ ਨੂੰ ਰੈਫਰ ਕਰਨਾ ਪਏਗਾ ਸਾਨੂੰ ਬੜੇ ਹੋਸਪਿਟਲ, ICU ਦੀ ਲੋੜ ਹੈਗੀ ਹੈ।
ਤੇ ਇੰਜਰੀ ਕਿੱਥੇ ਹੈ ਸਰ ਉਹਦੇ?
ਇੰਜਰੀ ਐਕਚੁਅਲੀ ਐਬਡੋਮੀਨਲ ਇੰਜਰੀ ਜ਼ਿਆਦਾ ਉਸ 'ਤੇ।
ਅੱਛਾ, ਤੇ ਹੁਣ ਰੈਫਰ ਕਰ ਰਹੇ ਹੋ?
ਹਾਂਜੀ, ਰੈਫਰ ਕਰਨਾ ਪਏਗਾ ਕਿਉਂਕਿ ਅੱਗੇ ਉਸ ਨੂੰ ICU ਦੀ ਲੋੜ ਪਏਗੀ।
ਤੇ ਪਰਿਵਾਰ ਦੇ ਵਿੱਚ ਕੋਈ ਹੈ ਉਹਨਾਂ ਨਾਲ ਕੋਈ?
ਪਰਿਵਾਰਕ ਮੈਂਬਰ ਫਿਲਹਾਲ ਤਾਂ ਕੋਈ ਨਹੀਂ ਹੈ, ਲੇਕਿਨ ਜਿਹੜੇ ਟਰਾਲੀ ਦੇ ਨਾਲ ਬੰਦੇ ਸੀ ਕਹਿੰਦੇ ਉਹ ਆ ਰਹੇ ਨੇ, ਤੇ ਉਹੀ ਕਹਿੰਦੇ ਇਹਦਾ ਅੱਗੇ ਫਰਦਰ ਕਰਵਾਉਣਗੇ ਇਹਨਾਂ ਦਾ ਇਲਾਜ।
ਹੂੰ। ਅਤੇ ਸਰ, ਇਹਦੀ ਜੇਬ 'ਚ ਕੋਈ ਦੇਖਿਆ, ਕੋਈ ਮਿਲਿਆ, ਕੋਈ ਡਰੈਸ ਵਗੈਰਾ ਕੋਈ ਮਿਲਿਆ ਇਹਨਾਂ ਦੀ ਜੇਬ 'ਚ?
ਨਹੀਂ, ਸਾਡੇ ਕੋਲ ਫਿਲਹਾਲ ਨਹੀਂ ਕੁਛ ਇਨਫੋਰਮੇਸ਼ਨ ਮਿਲੀ। ਇੱਕ ਲੜਕਾ ਜਿਹੜਾ ਨਾਲ ਆ, ਉਸ ਨੇ ਹੀ ਸਾਨੂੰ ਇਹਦਾ ਨਾਮ ਵਗੈਰਾ ਲਿਖਵਾਇਆ ਅਤੇ ਜਿਹੜਾ ਇਹਦਾ ਰਿਲੇਟਿਵ ਨਹੀਂ ਹੈ, ਫਰੈਂਡ ਹੀ ਹੈ।
ਅੱਛਾ ਜੀ।
ਖੈਰ, ਦੇਖਿਆ ਜਾਵੇ ਤਾਂ ਕਈ ਵਾਰ ਡਰਾਈਵਰ ਦੀ ਛੋਟੀ ਜਿਹੀ ਅਣਗਹਿਲੀ ਕਾਰਨ ਕੋਈ ਵੱਡਾ ਹਾਦਸਾ ਵੀ ਵਾਪਰ ਜਾਂਦਾ ਹੈ। ਖੈਰ, ਇਸ ਦੇ ਵਿੱਚ ਗਨੀਮਤ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ। ਤਾਂ ਹੁਣ ਲੋਕਾਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ ਕਿ ਤੁਸੀਂ ਬੜੇ ਪਿਆਰ ਦੇ ਨਾਲ ਤੇ ਹੌਲੀ ਆਪਣੀ ਵਾਹਨਾਂ ਨੂੰ ਚਲਾਇਆ ਕਰੋ, ਕਿਉਂਕਿ ਕਈ ਵਾਰ ਤੇਜ਼ ਰਫ਼ਤਾਰ ਦੇ ਕਰਕੇ ਅਜਿਹੇ ਹਾਦਸੇ ਵਾਪਰ ਜਾਂਦੇ ਨੇ।